ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੀ ਪੰਕਤੀ ਨਾਨਕ ਸਾਇਰ ਏਵ ਕਹਿਤ ਹੈ ਸੱਚੇ ਪਰਵਰਦਿਗਾਰਾ ਏ ਪਰਵਰਦਿਗਾਰ ਇਹ ਜੋ ਕੁਝ ਕਹਿ ਰਿਹਾ ਹੈ ਇੱਕ ਸ਼ਾਇਰ ਕਹਿ ਰਿਹਾ ਹੈ ਇੱਕ ਕਵੀ ਕਹਿ ਰਿਹਾ ਹੈ ਹੈਰਾਨ ਹੋ ਜਾਂਦੀ ਹੈ ਆਮ ਲੋਕਾਈ ਸੰਤ ਜਨਾਂ ਦਾ ਸਾਰਾ ਸੰਦੇਸ਼ ਉਪਦੇਸ਼ ਕਵਤਾ ਦੇ ਚ ਹੈ ਸ਼ਾਇਰੀ ਦੇ ਚ ਹੈ ਪੋਇਟਰੀ ਦੇ ਚ ਹੈ ਇਹ ਸੰਤ ਚਾਹੇ ਚੌਕ ਦੇ ਚ ਬੈਠ ਕੇ ਜੁੱਤੀਆਂ ਗੰਡਣ ਵਾਲਾ ਕਿਉਂ ਨਾ ਹੋਵੇ ਪਰ ਜਦ ਪ੍ਰਭੂ ਦੀ ਗੱਲ ਉਹ ਕਰਦਾ ਹੈ ਕਵਤਾ ਦੇ ਚ ਕਰਦਾ ਹੈ ਗੀਤ ਦੇ ਚ ਕਰਦਾ ਹੈ ਸੰਗੀਤ ਦੇ ਚ ਕਰਦਾ ਹੈ ਚਹ ਖੱਡੀ ਤੇ ਬੈਠ ਕੇ ਕਪੜੇ ਬੁਣਨ ਵਾਲਾ ਹੋਵੇ ਚਾਹ ਮਾਸ ਵੇਚਣ ਵਾਲਾ ਸਦਨਾ ਕਸਾਈ ਹੋਵੇ ਕਿਆ ਸੈਣ ਨਾਈ ਹੋਵੇ ਯਹੋਰ ਥੋੜੀ ਦੂਰ ਦੀ ਛਾਲ ਮਾਰੀਏ ਕ੍ਰੂ ਖੇਤਰ ਦਾ ਮੈਦਾਨ ਹੋਵੇ ਆਮਣੇ ਸਾਹਮਣੇ ਫੌਜਾਂ ਟਕਰਾਉ ਲਈ ਤਿਆਰ ਹੋਵਨ ਵਕਤ ਦੀ ਇੱਕ عظیم ਸ਼ਖਸੀਅਤ ਦੇ ਕੰਠ ਚੋਂ ਬੋਲ ਨਿਕਲਨ ਜਿਨ੍ਹਾਂ ਬੋਲਾਂ ਦਾ ਨਾਂ ਹੀ ਗੀਤਾ ਗੀ ਮਹਾਗੀਤਾ ਗੀ ਮੈਦਾਨੇ ਜੰਗ ਦੇ ਚ ਵੀ ਜੋ ਪ੍ਰਭੂ ਦੀ ਗੱਲ ਨਿਕਲੀ ਇਨਸਾਫ ਦੀ ਗੱਲ ਨਿਕਲੀ ਸੱਚ ਦੀ ਗੱਲ ਨਿਕਲੀ ਗੀਤ ਬਣ ਕੇ ਨਿਕਲੀ ਗੀਤ ਉਸੇ ਨੂੰ ਕਹਿੰਦੇ ਨੇ ਜੋ ਸੰਗੀਤ ਵਿੱਚ ਢਾਲਿਆ ਜਾ ਸਕੇ ਜਿਸ ਨੂੰ ਅੱਜ ਦੇ ਅਸੀਂ ਨਵੀਨ ਕਵਿਤਾ ਕਹਿੰਦੇ ਹਾਂ ਮਾਡਰਨ ਪੋਟਰੀ ਕਹਿੰਦੇ ਹਾਂ ਨਵੀਨ ਸ਼ਾਇਰੀ ਕਹਿੰਦੇ ਹਾਂ ਇਹ ਸ਼ਾਇਰੀ ਨਹੀਂ ਹੈ ਇਹ ਕਵਿਤਾ ਨਹੀਂ ਹੈ ਗੀਤ ਤੇ ਉਹ ਹੀ ਹੈ ਜੋ ਸੰਗੀਤ ਦੇ ਵਿੱਚ ਢਾਲਿਆ ਜਾ ਸਕੇ ਸ਼ਾਇਰੀ ਤੇ ਉਹ ਹੈ ਜੋ ਮੂਸੀਕੀ ਦੇ ਵਿੱਚ ਬੰਦ ਹੋ ਸਕੇ ਗੀਤ ਉਹੀ ਹੈ ਜੋ ਸੰਗੀਤ ਬਣ ਜਾਏ ਵਕਤ ਦਾ ਅਵਤਾਰੀ ਪਰਸ ਸਮਝਾ ਰਿਹਾ ਹੈ ਗੀਤ ਦੇ ਵਿੱਚ ਕਲ ਯੁਗ ਦੇ ਅਵਤਾਰੀ ਪਰਸ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਅਗੰਮੇ ਗਿਆਨ ਅਗੰਮੇ ਫਲਸਫਾ ਅਗਮੇ ਸੋਚਾ ਪਰ ਕਮਾਲ ਸਾਰੇ ਦਾ ਸਾਰਾ ਗੀਤ ਦੇ ਵਿੱਚ ਸੰਗੀਤ ਦੇ ਵਿੱਚ ਕਹਿੰਦੇ ਨੇ ਮੁਹੰਮਦ ਸਾਹਿਬ ਪੜ੍ਹੇ ਲਿਖੇ ਨਹੀਂ ਸਨ ਪਰ ਜੋ ਕੁਰਾਨ ਨਾਜ਼ਿਲ ਹੋਇਆ ਹੈ ਜੋ ਆਇਤਾਂ ਕੰਠ ਦੇ ਗਹਿਰੇ ਤਲ ਤੋਂ ਪ੍ਰਗਟ ਹੋਈਆਂ ਨੇ ਉਹ ਤੇ ਗੀਤ ਹੈ ਉਹ ਤੇ ਸੰਗੀਤ ਹੈ ਭਾਵੇਂ ਕਹਿੰਦੇ ਨੇ ਇਸਲਾਮ ਦੇ ਸੰਗੀਤ ਦੀ ਮਮਾਨੀਅਤ ਹੈ ਪਰ ਖੁਦਾ ਫੁਟਿਆ ਹੈ ਮੁਹੰਮਦ ਸਾਹਿਬ ਦੇ ਕੰਠ ਤੋਂ ਗੀਤ ਬਣ ਕੇ ਸੰਗੀਤ ਬਣ ਕੇ ਉਪਨਿਸ਼ਦਾਂ ਦੇ ॠषि ਪ੍ਰਾਚੀਨ ਪੁਰਾਣ ਗਥਾਵਾਂ ਲਿਖਣ ਵਾਲੇ ॠषि ਮੋਨੇ ਇੱਕ ਕਵੀ ਸੰਗਤ اور ਹੈਰਾਨ ਜੀਏ ਕਵੀ ਦੇ ਅਰਥ ॠषि ਨੇ ॠषि ਦੇ ਅਰਥ ਕਵੀ ਨੇ ਕਵੀ ॠषि ਹੈ ॠषि ਕਵੀ ਹੈ ਪਰ ॠषि ਕੌਣ ਹੁੰਦਾ ਹੈ ਕਿਸ ਦੇ ਅੰਦਰੋਂ ਰੱਬੀ ਸੰਗੀਤ ਤੇ ਗੀਤ ਫੁੱਟਦਾ ਹੈ ਜੋ मुनि ਹੋਵੇ ਜਿਸ ਦਾ ਮਨ ਮੌਨ ਹੋ ਗਏ ਸ਼ਾਂਤ ਹੋ ਗਏ ਤਦ ਹੀ ਤੇਸੀ ਸ਼ਬਦ ਇਕੱਠਾ ਵਰਦਦੇ ਆ ॠषि मुनि ॠषि मुनि ਕੱਲਾ ॠषि ਨਹੀਂ ਕਹਿੰਦੇ ਕੱਲਾ मुनि ਵੀ ਨਹੀਂ ਕਹਿੰਦੇ ॠषि ਮੁਨੀ ਜੋ ਮੌਨ ਹੋ ਗਿਆ ਹੈ ਔਰ ਜਿਸ ਦੇ ਅੰਦਰੋਂ ਪ੍ਰਮਾਤਮਾ ਬੋਲ ਰਿਹਾ ਹੈ ਉਹ ॠषि मुनि ਹੈ ਉਹ ਮਨ ਦੇ ਤਲ ਤੇ ਮੌਨ ਹੋ ਗਿਆ ਔਰ ਰਸਨਾ ਦੇ ਤਲ ਤੇ ॠषि ਹੋ ਗਿਆ ਕਵੀ ਹੋ ਗਿਆ ਧਰਮ ਦੀ ਸਾਰੀ ਸਾਧਨਾ ਮਨ ਨੂੰ ਮੌਨ ਕਰਨ ਵਾਸਤੇ ਤਾਂ ਕਿ ਪ੍ਰਮਾਤਮਾ ਬੋਲ ਸਕੇ ਵੈਸੇ ਤੇ ਉਹ ਬੋਲ ਹੀ ਰਿਹਾ ਪਰ ਮਨ ਨੇ ਇਤਨਾ ਸ਼ੋਰ ਮਚਾਇਆ ਹੈ ਮਨ ਦੇ ਸ਼ੋਰ ਦੇ ਵਿੱਚ ਪ੍ਰਭੂ ਦਾ ਕੋਮਲ ਗੀਤਮਈ ਸੰਗੀਤਮਈ ਬੋਲ ਦਬ ਕੇ ਰਹਿ ਜਾਂਦਾ ਹੈ ਇਸੇ ਵਾਸਤੇ ਤੇ ਕਹਿੰਦੇ ਨੇ ਮਨ ਹੀ ਪੜਦਾ ਹੈ ਹੋਰ ਕੋਈ ਪੜਦਾ ਨਹੀਂ ਮਨ ਹੀ ਬਾਧਾ ਹੈ ਹੋਰ ਕੋਈ ਬਾਧਾ ਨਹੀਂ ਮਨ ਹੀ ਦੀਵਾਰ ਹੈ ਹੋਰ ਕੋਈ ਦੀਵਾਰ ਨਹੀਂ ਮਨ ਹੀ ਰੁਕਾਵਟ ਹੈ ਔਰ ਕੋਈ ਰੁਕਾਵਟ ਨਹੀਂ ਮਨ ਹੀ ਸ਼ੈਤਾਨ ਹੈ ਔਰ ਕੋਈ ਸ਼ੈਤਾਨ ਨਹੀਂ ਕਿ ਜੇ ਮਨ ਸ਼ੈਤਾਨ ਹੈ ਤੋ ਮਨ ਹੀ ਭਗਵਾਨ ਹੈ ਬਾਦਕ ਸਾਧਕ ਹੋ ਸਕਦਾ ਹੈ ਇਹ ਜੋ ਇਤਨਾ ਸ਼ੋਰ ਮਚਾਈ ਜਾ ਰਿਹਾ ਹੈ ਇਹ ਚੁੱਪ ਕਰ ਸਕਦਾ ਹੈ ਇਹ ਮੌਨ ਧਾਰਨ ਕਰ ਸਕਦਾ ਹੈ ਧਰਮ ਦੀ ਸਾਰੀ ਸਾਧਨਾ ਮਨ ਨੂੰ ਮੋਨੀ ਬਣਾਉਣ ਵਾਸਤੇ ਔਰ ਜੈਸੇ ਮਨ ਚੁੱਪ ਕਰ ਗਿਆ ਮੋਨੀ ਹੋ ਗਿਆ ਔਰ ਜੋ मुनि ਹੋ ਗਿਆ ਔਰ ऋषि हो गया। ਉਹ कंठ ਦੇ तलते जो कुछ बोलेगा जो कुछ प्रकट करेगा वो ते ऋषि है। ऋषि दे अर्थ कवि कवि दे अर्थ ऋषि। ਉਸ ਦੇ ਅੰਦਰੋਂ ਹੁਣ ਪ੍ਰਮਾਤਮਾ ਬੋਲੇਗਾ। ਤੋ ਪ੍ਰਮਾਤਮਾ ਦਾ ਬੋਲ ਗੀਤਮਈ ਹੈ। ਸੰਗੀਤਮਈ ਹੈ। ਇਸ ਤਰ੍ਹਾਂ ਦੇ ਮਹਾਪੁਰਸ਼ਾਂ ਨੇ ਨਾ ਕਿਸੇ ਕੋਲ ਗੀਤ ਸਿੱਖਿਆ ਨਾ ਸੰਗੀਤ ਸਿੱਖਿਆ। ਗਹਿਰੇ ਤਲ ਤੋਂ ਪ੍ਰਗਟ ਹੋਇਆ ਹੈ ਆਤਮਾ ਚੋਂ ਨਿਕਲੇ ਹੈ ਜਾਂ ਇੰਜ ਕਹਿ ਦਈਏ ਆਤਮਾ ਸੰਗੀਤਮਈ ਹੈ ਗੀਤਮਈ ਹੈ ਹਾਂ ਅਸੀਂ ਜਗਤ ਦੇ ਵਿੱਚ ਵੀ ਦੇਖਦੇ ਹਾਂ ਕੁਝ ਸ਼ਾਇਰ ਨੇ ਕਵੀ ਨੇ ਇਹ ਕਵੀ ਇਹ ਸ਼ਾਇਰ ਕਿਸੇ ਕਿਸੇ ਵਕਤ ਰਿਸ਼ੀ ਹੁੰਦੇ ਨੇ ਹਰ ਵਕਤ ਰਿਸ਼ੀ ਨਹੀਂ ਹੁੰਦੇ ਕਦੀ ਕਦੀ ਇਹਨਾਂ ਨੂੰ ਵੀ ਝਲਕਾ ਮਿਲਦੀਆਂ ਨੇ ਔਰ ਉਹ ਝਲਕਾਂ ਐਸੀਆਂ ਜਿਵੇਂ ਬਦਲਾਂ ਵਿੱਚ ਬਿਜਲੀ ਚਮਕੀ ਲਿਸਕਾਰਾ ਪਿਆ ਪਲ भर ਲਈ ਚਾਨਣਾ ਹੋਇਆ ਕੁਝ ਦਿਖਾਈ ਦਿੱਤਾ ਫਿਰ ਅੰਧੇਰਾ ਹੋ ਗਿਆ ਫਿਰ ਅੰਧੇਰਾ ਹੋ ਗਿਆ ਬਿਜਲੀ سے ਚਮਕੀ ਇੱਕ ਛਿਨ ਮਾਤਰ ਅੰਧੇਰਾ ਲੰਮਾ ਹੈ ਲੰਮਾ ਹੈ ਬਹੁਤ ਲੰਮਾ ਹੈ ਇਹ ਆਮ ਜਗਤ ਦੇ ਕਵੀ ਇਕ ਲਮਹੇ ਲਈ ਇਕ ਛਿਨ ਲਈ ਕਦੀ ਕਦੀ ॠषि ਹੋ ਜਾਂਦੇ ਨੇ ਬਹੁਤ ਗਹਿਰੀਆਂ ਗੱਲਾਂ ਬਹੁਤ ਡੂੰਘੀਆਂ ਗੱਲਾਂ ਔਰ ਬੁਲੰਦ ਪਾਇਆ ਗੱਲਾਂ ਉਹਨਾਂ ਦੇ ਕੰਠ ਤੋਂ ਬਾਹਰ ਪ੍ਰਗਟ ਹੁੰਦੀਆਂ ਨੇ ਬਾਦਦ ਜਦ ਇਹ ਲੇਸ਼ਕ ਬੰਦ ਹੋ ਜਾਂਦੀ ਏ ਉਹ ਆਮ ਸਾਧਾਰਨ ਹਾਲਤ ਦੇ ਚਾਉਂਦੇ ਨੇ ਕਈ ਵਾਰ ਉਹਨਾਂ ਨੂੰ ਖੁਦ ਵੀ ਹੈਰਾਨੀ ਆਉਂਦੀ ਏ ਇਤਨਾ ਉੱਚਾ ਬੋਲ ਮੇਰੇ ਕੰਠ ਚੋਂ ਨਿਕਲੇ ਆ। ਇਤਨੀ ਗਹਿਰੀ ਗੱਲ ਮੇਰੇ ਕੰਠ ਚੋਂ ਨਿਕਲੀ ਕਿ ਉਹਨਾਂ ਲੋਕਾਂ ਨੂੰ ਵੀ ਹੈਰਾਨੀ ਹੋਉਂਦੀ ਹੈ। ਇੱਕ ਇਤਿਹਾਸਿਕ ਘਟਨਾ ਇੱਕ ਵਿਦਿਆਰਥੀ ਰਵਿੰਦਰਨਾਥ ਟੈਗੋਰ ਦਾ ਵਕਤ ਦਾ ਇੱਕ ਸੰਤ ਕਵੀ ॠषि ਉਹਦੇ ਕੋਲੋਂ ਨਾਂ ਦੀ ਰਚਨਾ ਲੈ ਗਿਆ। ਔਰ ਆਖਣ ਲੱਗਾ ठाकुर जी ਇਸ ਕਵਤਾ ਦੇ ਅਰਥ ਦੱਸੋ। ਰਵਿੰਦਰਨਾਥ ਟੈਗੋਰ ਕਹਿੰਦੇ ਨੇ ਮੈਨੂੰ ਅਰਥ ਨਹੀਂ ਆਉਂਦੇ। ਮੈਨੂੰ ਅਰਥਾਂ ਦਾ ਪਤਾ ਨਹੀਂ। ਵਿਦਿਆਰਥੀ ਨੇ ਐਸਾ ਸੋਚਿਆ ठाकुर ਸਾਹਿਬ ਪਿੱਛਾ ਛੁੜਾ ਰਹੇ ਨੇ। ठाकुर साहब ਅਰਥ ਦਸਣਾ ਨਹੀਂ ਚਾਹਦੇ। ਹੱਥ ਜੋੜ ਕੇ ਉਸਨੇ ਬੇਨਤੀ ਕੀਤੀ ਕਵਤਾ ਆਪ ਜੀ ਦੀ ਹੈ ਇਹ ਕਿਸ ਤਰ੍ਹਾਂ ਹੋ ਸਕਦਾ ਹੈ ਕਿ ਆਪ ਨੂੰ ਅਰਥ ਨਹੀਂ ਆਉਂਦੇ ਮੇਰੀ lal sa hai mere prana di pyaas hai ਇਸ ਕਵਤਾ ਦੇ ਅਰਥ ਆਪ ਮੈਨੂੰ ਦੱਸੋ ਫਿਰ ਠਾਕੁਰ ਨੇ ਕਿਹਾ ਨਹੀਂ ਆਉਂਦੇ ਮੈਨੂੰ ਅਰਥ ਫਿਰ ਹੱਥ ਜੋੜ ਕੇ ਵਿਦਿਆਰਥੀ ਬੇਨਤੀ ਕਰਦਾ ਹੈ ਇਕストラ ਹੋ ਸਕਦਾ ਹੈ ਕਵਤਾ ਤੁਹਾਡੀ ਤੇ ਅਰਥ ਤੁਹਾਨੂੰ ਨਹੀਂ ਆਉਂਦੇ। ਤੋਂ ਰਵਿੰਦਰਨਾਥ ਕਹਿਣ ਲੱਗੇ ਗੱਲ ਸੁਣ। ਜਦ ਇਹ ਕਵਤਾ ਆਈ ਸੀ। ਔਰ ਜਿੱਥੋਂ ਆਈ ਸੀ। ਉਸ ਵਕਤ ਮੈਂ ਅਰਥ ਇਸਦੇ ਜਾਣਦਾ ਸੀ। ਵਕਫਾ ਬਹੁਤ ਹੋ ਗਿਆ। ਮੈਂ ਭੁੱਲ ਗਿਆ। ਹੁਣ ਤੇ ਜਿੱਥੋਂ ਆਈ ਸੀ ਉਹੀ ਅਰਥ ਜਾਣਦਾ ਹੈ। ਕ੍ਰਿਤੇਰੀ ਉਸ ਨਾਲ ਕੋਈ ਪਾਉਂਚ ਤੇ ਸੰਬੰਧ ਹੈ ਤੋ ਅਰਥ ਉਸ ਤੋਂ ਪੁੱਛ ਲੈ ਮੈਨੂੰ ਵੀ ਨਹੀਂ ਆਉਂਦਾ ਇਸ ਕਵਤਾ ਦੇ ਅਰਥ ਮੈਨੂੰ ਵੀ ਨਹੀਂ ਆਉਂਦੇ ਰਵਿੰਦਰ ਨਾਥ ਵੀ ਕਿਸੇ ਕਿਸੇ ਛਣ ॠषि ਹੋ ਜਾਂਦੇ ਸਨ ਲੇਕਿਨ ਆਮ ਹਾਲਤ ਵਿੱਚ ਉਹ ਕਵੀ ਕਵੀ ਅਸੀਂ ਉਸਨੂੰ ਕਹਿੰਦੇ ਹਾਂ ਜੋ ਕਿਸੇ ਕਿਸੇ ਵਕਤ ਰਿਸ਼ੀ ਹੋ ਸਕਦਾ ਇੱਕ ਪਲ ਦੀ ਇੱਕ ਛਿੰਦ ਦੀ ਝਲਕ ਮਿਲ ਗਈ ਜਿਵੇਂ ਬਦਲਾਂ ਵਿੱਚ ਬਿਜਲੀ ਜਹਲਿਸ਼ ਗਈ ਆਹ ਹਾਲਤ ਇਟਸ ਇੱਕ ਸ਼ਾਇਰ ਇੱਕ ਕਵੀ ਰਵਿੰਦਰਨਾਥ ਤੇ ਖੈਰ ਬਹੁਤ ਉੱਚੀ ਸੋਚ ਦੇ ਮਾਲਕ ਮਿਲਣਗੇ ਸ਼ਰਾਬ ਦੇ ਪਿਆਲਿਆਂ ਵਿੱਚ ਡੁੱਬੇ ਹੋਏ ਗਰਕ ਮਿਲਣਗੇ ਮੈਖਾਨਿਆਂ ਦੇ ਇਟਸ ਇਤਨੀ ਬੁਲੰਗ ਗਲ ਆਖਣ ਵਾਲੇ ਇਤਨੀ ਉੱਚੀ ਗਲ ਆਖਣ ਵਾਲੇ ਇਤਨੀ ਡੂੰਗੀ ਗਲ ਆਖਣ ਵਾਲੇ ਇਤਨੀ ਨੀਵੀਂ ਥਾਂ ਤੇ ਇਤਨੀ ਪਛਤੇਦਿਚ ਉਚਾਈਆਂ ਨੂੰ ਕਿਸੇ ਕਿਸੇ ਵਕਤ ਛੋਂਦੇ ਨੇ ਜਦ ਉਹਨਾਂ ਦਾ ਮਨ ਚੁੱਪ ਕਰ ਜਾਂਦਾ ਹੈ ਦੂਸਰੇ ਉਹ ॠषि ਜਿਨ੍ਹਾਂ ਦਾ ਮਨ ਚੁੱਪ ਹੀ ਕਰ ਗਏ ਉਹਨਾਂ ਨੂੰ ਅਸੀਂ ਕਹਿੰਦੇ ਆ ਮੁਨੀ ਔਰ ਜੋ ਮੁਨੀ ਹੋਵੇਗਾ ऋषि होगा जो ऋषि होगा मुनि होगा मन मुनि हो गया मन मुनि हो गया तो रसना हम कंठ ऋषि बन जाएगा उस तो गीत निकलेगा संगीत निकलेगा दुनिया के तमाम महान धार्मिक ग्रंथ गीत देचने संगीत देचने और मैं ऐसा कह सकता ਜੋ ਗੀਤ ਦੇਚ ਨਹੀਂ ਸੰਗੀਤ ਦੇਚ ਨਹੀਂ ਉਹ ਗੱਲ ਇੱਕ ਵਾਰ ਪੜੀ ਪੁਰਾਣੀ ਹੋ ਜਾਏਗੀ ਕਿਉਂਕਿ ਆਤਮਾ ਦੇ ਗਹਿਰੇ ਤਲ ਤੋਂ ਨਿਕਲੀ ਨਹੀਂ ਇਹ ਬੋਲ ਉਥੋਂ ਆਏ ਹੀ ਨਹੀਂ ਜੋ ਨਿਤ ਨਵ ਹੈ ਇਹ ਬੋਲ ਉਹ ਨੇ ਜੋ ਆਪ ਪੁਰਾਣਾ ਹੋ ਜਾਂਦਾ ਹੈ ਲੇਖਕ ਪੁਰਾਣਾ ਹੋ ਜਾਂਦਾ ਹੈ ਬੋਲ ਵੀ ਪੁਰਾਣੇ ਹੋ ਜਾਂਦੇ ਹਨ ਪਰ ਜੋ ਆਤਮਾ ਦੇ ਗਹਿਰੇ ਤਲ ਤੋਂ ਆਏ ਨੇ ਉਹ ਕਦੀ ਪੁਰਾਣੇ ਨਹੀਂ ਹੁੰਦੇ ਕਿਉਂ ਰੋਜ਼ ਪੜਦੇ ਆ ਨਵੀਂ ਸਮਝ ਨੂੰ ਜਨਮ ਦੇਂਦੇ ਨੇ ਨਵੇਂ ਗਿਆਨ ਨੂੰ ਜਨਮ ਦੇਂਦੇ ਨੇ ਨਵਾਂ ਬੋਧ ਕਰਾਉਂਦੇ ਨੇ ਨਵੀਂ ਮੰਜ਼ਿਲ ਦੇ ਜੋ ਹੈ झलक ਤੇ ਦਰਸ਼ਨਾਂ ਦੀ طرف ਖਿਚਾਅ ਪੈਦਾ ਕਰਦੇ ਨੇ ਇਸ ਵਾਸਤੇ ਇਸ ਤਰ੍ਹਾਂ ਦੇ ਬੋਲਾਂ ਨੂੰ ਕਹਿੰਦੇ ਨੇ ਅਮਰ ਬੋਲ ਵਕਤੀ ਬੋਲ ਨਹੀਂ ਅਮਰ ਬੋਲ ਬ੍ਰਹਮਣ ਸਾਰੇ ਦਾ ਸਾਰਾ ਨਾਸ਼ ਹੋ ਸਕਦਾ ਉਹ ਬੋਲ ਨਾਸ਼ ਨਹੀਂ ਹੋਵੇਗਾ ਸਭ ਕੁਝ ਪੁਰਾਣਾ ਹੋ ਸਕਦਾ ਹੈ ਉਹ ਬੋਲ ਪੁਰਾਣਾ ਨਹੀਂ ਹੋ ਸਕਦਾ ਸਦੀਆਂ ਤੋਂ ਗੁਰਬਾਣੀ ਪੜੀ ਜਾ ਰਹੀ ਹੈ ਪਰ ਵਾਕਈ ਜੋ ਸਹੀ ਢੰਗ ਨਾਲ ਪੜਦੇ ਨੇ ਉਹ ਤੇ ਕਹਿੰਦ ਨਵਾਂ ਰਸ ਨਿਤ ਨਵਾਂ ਰਸ ਨਿਤ ਨਵੀਂ ਗੱਲ ਨਿਤ ਨਵਾਂ ਅਨੁਭਵ ਕਿਉਂ ਇਹ ਬੋਲ ਆਏ ਉਥੋਂ ਨੇ ਜੋ ਨਿਤ ਨਵਾਂ ਹੈ ਜੋ ਨਿਤ ਨਵਾਂ ਹੈ ਕਵੀ ਕਿਸੇ एक का ही कवि है जैसे अगर वह हास रसदा है तो वीर रसदा कवि नहीं होगा अगर वीर रसदा कवि है तो रोदर रस का कवि नहीं होगा और अगर रोदर वो कवि है तो श्रिंगार रसा कवि नहीं होगा अगर वह शिंगार रसदा कवि है तो शांत रसदा वह कवि नहीं होगा पर जो ऋषि है और कौन ऋषि ਜੋ ਮੁਨੀ ਹੈ ਜਿਸ ਦਾ ਮਨ ਚੁੱਪ ਕਰ ਗਿਆ ਹੈ ਮੁਨੀ ਹੈ ਇਸ ਤਰ੍ਹਾਂ ਦਾ ਜੋ ઋષਿ ਹੈ ਉਹਦੇ ਅੰਦਰੋਂ ਨਵ ਰਸ ਦੀ ਕਵਤਾ ਦਾ ਜਨਮ ਹੋਵੇਗਾ ਇਸ ਵਾਸਤੇ ਕਹਿ ਸਕਦੇ ਹਾਂ ਜੋ ਮੁਨੀ ਹੈ ਉਹ ઋષਿ ਹੈ ਜੋ ઋષਿ ਹੈ ਉਹ ਮੁਨੀ ਹੈ ઋષਿ ਮੁਨੀ ਦੇ ਬੋਲ ਪ੍ਰਮਾਤਮਾ ਦੇ ਬੋਲ ਨੇ ઋષਿ ਦੇ ਵਚਨ ਈਸ਼ਵਰ ਦੇ ਬੋਲ ਨੇ ऋषि कलाम खुदाई कलाम है ऋषि बोल खुदाई अलाम है इस वास्तव ते इस तरह के पुरुष कह देने ने मैं नहीं बोलया कसम बोले जैसे मैं आवे कसम की बाणी तैसड़ा करें ज्ञान वे लाल ऐलानिया कह देता मोहम्मद साहब ने ते कदों दा चुप कर गया है पता नहीं खुदा की बोली जा रही है खुदा की आखी जा रही है धन गुरु गोबिंद सो कहो सो कह माए जो कुछ प्रभु ने आखे है कह रहा मैं जो परमात्मा ने बोले है बोल रहा मैं नहीं ने मेरे बोल प्रभु दे बोल ने अकाल पुरुखवाज अस्की ਇਹ ਮੈਂ ਕੀੜੇ ਦੇ ਕੰਠ ਤੋਂ ਜੋ ਕੁਝ ਪ੍ਰਗਟ ਹੋਇਆ ਹੈ ਇਹ ਅਕਾਲ ਪੁਰਖ ਦੇ ਬੋਲ ਇਹ ਪ੍ਰਮਾਤਮਾ ਦੇ ਬੋਲ ਮੈਂ ਫਿਰ ਦੁਹਰਾਵਾਂ ਜਦ ਮਨ ਮੋਨੀ ਹੋ ਜਾਏ ਮੌਨ ਦੇ ਚਲਾ ਜਾਏ ਕੰਠ ਰਿਸ਼ੀ ਹੋ ਜਾਂਦਾ ਹੈ ਰਸਨਾ ਰਿਸ਼ੀ ਹੋ ਜਾਂਦੀ ਹੈ ਮਨ ਮੋਨੀ ਹੋ ਗਿਆ ਜ਼ਬਾਨ ਰਿਸ਼ੀ ਹੋ ਗਈ ਇਸ ਵਾਸਤੇ ਸੀ ਇਕੱਠਾ ਸ਼ਬਦ ਵਰਤਦੇ ਆ ਰਿਸ਼ੀ ਮੁਨੀ ਮੁਨੀ ਰਿਸ਼ੀ ਰਿਸ਼ੀ ਮੁਨੀ ਮੁਨੀ ਹੈ ਤਾਂ ਰਿਸ਼ੀ ਜ਼ਰੂਰ ਹੈ ਰਿਸ਼ੀ ਹੈ ਤਾਂ ਮੁਨੀ ਜ਼ਰੂਰ ਹੈ ਆਮ ਲੋਕ ਕਵੀ ਨੇ ਖਾਂ-ਖਾਂ ਦੇ ਮੁਸ਼ਾਇਰੇ ਹੁੰਦੇ ਨੇ ਕبھی ਸਮੇਲਨ ਹੁੰਦੇ ਨੇ ਪੰਜਾਬੀ ਕਵੀ ਦਰਬਾਰ ਆਉਂਦੇ ਨੇ ਕਿ ਕਵੀ ਕਵੀ ਨੇ ਜਿਨ੍ਹਾਂ ਨੂੰ ਕਦੀ-ਕਦੀ ਝਲਕਾਂ ਪੈਂਦੀਆਂ ਨੇ ਇਸ ਤਰ੍ਹਾਂ ਜਿਵੇਂ ਬੱਦਲਾਂ 'ਚ ਬਿਜਲੀ ਚਲਕੇ ਇਹ ਝਲਕ ਸਦੇ ਵੀ ਨਹੀਂ ਆਉਂਦੀ ਉਹਨਾਂ ਦੇ ਅੰਦਰ ਉਹਨਾਂ ਦਾ ਮਨ ਕਿਸੇ ਵਕਤ ਇਤਨੇ ਭੈਂਕਰ ਰੂਪ ਦੇਜ ਬੋਲਣ ਲੱਗ ਪੈਂਦਾ ਹੈ ਜ਼ਬਾਨ ਕੋਈ ਗੈਰੀ ਗੱਲ ਨਹੀਂ ਕਰਦੀ ਬਲਕਿ ਆਮ ਗਾਲੀ ਗਲੋਚ ਵੀ ਐਸੇ ਲੋਕਾਂ ਤੋਂ ਨਿਕਲ ਸਕਦਾ ਹੈ ਬੜੇ ਨੀਵੇਂ ਬੋਲ ਵੀ ਨਿਕਲ ਸਕਦੇ ਨੇ ਮਹਾਰਾਜ ਦੀ ਇੱਕ ਬੜੀ ਪੰਕਤੀ ਹੈ ਹੌਲੇ ਮਨੁੱਖ ਦੀ ਪਹਿਚਾਨ ਕੀ ਹੈ ਨੀਵੇਂ ਮਨੁੱਖ ਦੀ ਪਹਿਚਾਨ ਕੀ ਹੈ ਉੱਚਾ ਤੇ ਨੀਵਾ ਜੋ ਜਗਤ ਨਾਪਦਾ ਹੈ ਉਹਨਾਂ ਦਾ ਪੈਮਾਨਾ ਹੋਰ ਹੈ ਬਈ ਧਨ ਬਹੁਤ ਹੈ ਉੱਚਾ ਮਨੁੱਖ ਹੈ ਵੱਡਾ ਮਨੁੱਖ ਹੈ निर्धन है धन नहीं है छोटा मनुख है तो पैमाना धन बन जाता है किधरे पैमाना रुतबा बन जाता है कोई कुर्सी मिल गई है सिंहासन मिल गया है उच्चे मनुख ने वे मनुख ने रस्ते च बैठा है भिक्षा मंग रहे हैं छोटे मनुख ने ये पैमाने जगत देने मनुख हौला है छोटा है मनुख महान है ਉੱਚਾ ਹੈ। ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਨਾਪਣ ਦਾ ਪੈਮਾਨਾ ਹੋ ਰਿਹਾ ਹੈ। ਮਨਮਤ ਹੋਲੀ ਬੋਲੇ ਬੋਲ ਜਿਹਦੇ ਬੋਲ ਹੋਲੇ ਨੇ ਜਿਹਦੇ ਬੋਲ ਨਹੀਂ ਮੈਨੇ ਉਹ ਮਨੁੱਖ ਉੱਚਾ ਨਹੀਂ ਹੋ ਸਕਦਾ। ਉਹ ਮਨੁੱਖ ਹੋਲ ਹੈ। ਨੀਵੇਂ ਤੋਂ ਨਹੀਂ ਮੈ। ਜਿਹਦੇ ਬੋਲਾਂ ਵਿੱਚ ਗਾਲ ਹੈ ਉਹ ਮਨੁੱਖ ਖੁਦ ਵੀ ਗਾਲਦਾਰ ਰੂਪ ਹੈ। ਜਿਹਦੇ ਬੋਲਾਂ ਵਿੱਚ ਕ੍ਰੋਧ ਹੈ ਉਹ ਮਨੁੱਖ ਖੁਦ ਵੀ ਕ੍ਰੋਧਦਾਰ ਰੂਪ ਹੈ। ਜਿਸ ਦੇ ਬੋਲਾਂ ਵਿੱਚ ਈਰਸ਼ਾ ਹੈ ਉਹ ਤੇ ਈਰਸ਼ਾ ਦਾ ਮੁਜਸਮਾ ਹੈ ਪਰ ਜਿਸ ਦੇ ਬੋਲਾਂ ਵਿੱਚ ਮਿਠਾਸ ਹੈ ਉਹ ਤੇ ਮਿਸਰੀ ਦੀ ਤਰ੍ਹਾਂ ਹੈ ਜਿਹਦੇ ਬੋਲਾਂ ਵਿੱਚ ਬੁਲੰਦੀ ਹੈ ਉਹ ਤੇ ਮਨੁੱਖ ਆਸਮਾਨ ਦੀ ਤਰ੍ਹਾਂ ਹੈ ਜਿਹਦੇ ਬੋਲਾਂ ਵਿੱਚ ਗਹਿਰਾਈ ਹੈ ਉਹ ਤੇ ਸਾਗਰ ਦਾ ਤਲ ਹੈ ਜਿੱਥੇ ਪਤਾ ਨਹੀਂ ਕਿਤਨੇ ਮੋਤੀ ਪਏ ਨੇ ਬੋਲ ਨਹੀਂ ਮੈਂ ਨੇ ਮਨੁੱਖ ਨਹੀਂ ਮੈਂ ਬੋਲ ਉੱਚੇ ਨੇ मनुख उच्चा है मनुख की उचियाई तोटियाई ओ बोलों तो ना पांग बोल कुरख ने बोल कौड़े ने निक फिके बोलिए तन मन फिक्का हो महाराज कहते ने चाहे कितना धनवान है कितना गुणवान है कितने रुतबे का मालिक है फिका बोलन वाला मूर्ख है सैना नहीं है ਫਿਕਰ ਮੌਰਖ ਆਖੀਏ ਪਾਣਾ ਲੈ ਸਜਾਇ ਇਕ ਤੇ ਮਨੁਖ ਨੂੰ ਨਾਪਣ ਤੋਲਣ ਦਾ ਇਹ ਪੈਮਾਨਾ ਹੈ ਇਹਦੇ ਕੋਲ ਧਨ ਕਿਤਨਾ ਹੈ ਇਹਦੇ ਕੋਲ ਕਲਾ ਕਿਤਨੀ ਹੈ ਇਹਦੇ ਕੋਲ ਪ੍ਰਭਤਾ ਕਿਤਨੀ ਹੈ ਦੂਜਾ ਨਾਪਣ ਦਾ ਪੈਮਾਨਾ ਹੈ ਕਿਦੇ ਬੋਲ ਕਿਹੋ ਜਿਹਾਂ ਦੇ ਨੇ ਅਸੀਂ ਉਹਨਾਂ ਨੂੰ ਅਵਤਾਰ ਆਖਿਆ ਜਿਨ੍ਹਾਂ ਦੇ ਬੋਲਾਂ ਚ ਨਿਰੰਕਾਰਸ ਅਸੇ ਉਹਨਾਂ ਨੂੰ ਗੁਰੂ ਗੁਰੂ ਪੈਰ پیغمبر ਆਖਿਆ ਜਿਨ੍ਹਾਂ ਦੇ ਬੋਲਾਂ ਵਿੱਚ ਖੁਦਾ ਸੀ ਜਿਨ੍ਹਾਂ ਦੇ ਬੋਲਾਂ ਵਿੱਚ ਈਸ਼ਵਰ ਸੀ ਚਾਨਣਾ ਹੀ ਚਾਨਣਾ ਸੀ ਉਹ ਐਸੇ ਕਵੀ ਨੇ ਜੋ ॠषि ਨੇ ਔਰ ਇਸ ਵਾਸਤੇ ॠषि ਨੇ ਕਿਉਂਕਿ Muni ਨੇ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਆਪਣੀ ਬੇਸਤਰ ਰਚਨਾਵਾਂ ਦੇ ਉੱਪਰ ਲਿਖਦੇ ਨੇ ਕਬੀਓ ਬਾਤ ਬੇਨਤੀ ਚੋਲੀਆਂ बहुत सारिया चौपाई, बहुत सारिया आप दचनावा कहने मैं कवि मैं कवि मैं कवि गुरु नानक भी देने, मैं शायर मैं शायर नानक शायर एव कहत है सच्चे परवर देगा हूं इस तरह का जो ऋषि है मुनि है इस तरह का जो कवि है ਉਦੇ ਕੋਲ ਹਰ ਰਸਤੀ ਕਵਤਾ ਹੋਵੇਗੀ। ਉਹਦੇ ਬੋਲਾਂ 'ਚ ਕਿਦਰੇ ਸ਼ਾਂਤੀ ਝਲਕੇਗੀ। ਉਹਦੇ ਬੋਲਾਂ 'ਚ ਕਿਦਰੇ ਵੀਰ ਰਸ ਚਲਕੇਗਾ। ਉਸਦੇ ਬੋਲਾਂ 'ਚ ਕਿਦਰੇ ਹਾਸ ਰਸ ਵੀ ਹੋਵੇਗਾ। ਉਸਦੇ ਬੋਲਾਂ ਕਿਦਰੇ ਰੋਦਰ ਰਸ ਵੀ ਹੋਵੇਗਾ। ਉਹਦੇ ਬੋਲ ਉਸਦੇ ਮਹਾਵਾਕ ਤਰ੍ਹਾਂ-ਤਰ੍ਹਾਂ ਦੇ ਰਸ ਨੂੰ ਪ੍ਰਦਰਸ਼ਿਤ ਕਰਨਗੇ। ਔਰ ਹੈਰਾਨਗੀ ਹੋ ਜਾਂਦੀ ਹੈ ਆਮ ਕਵੀਆਂ ਨੂੰ ਜੋ ਸਿਰਫ ਇੱਕ ਪਹਿਲੂ ਦੇ ਕਵੀ ਹੁੰਦੇ ਨੇ ਕਦੀ ਵੀ ਹਾਸ ਰਸ ਦੇ ਕਵੀ ਰੋਦਰ ਰਸ ਤੇ ਨਹੀਂ ਲਿਖ ਸਕਦੇ ਨਹੀਂ ਬੋਲ ਸਕਦੇ ਤੇ ਕਦੀ ਰੋਦਰ ਰਸ ਬਿਆਨ ਕਰਨ ਵਾਲੇ ਹਾਸ ਰਸ ਬਾਰੇ ਕੁਝ ਵੀ ਨਹੀਂ ਕਹਿ ਸਕਦੇ ਸ਼ਾਂਤ ਰਸ ਬਾਰੇ ਕੁਝ ਵੀ ਨਹੀਂ ਕਹਿ ਸਕਦੇ ਸ਼ਿੰਗਾਰ ਰਸ ਦਾ ਕਵੀ ਕੇਵਲ ਸ਼ਿੰਗਾਰ ਰਸ ਦਾ ਹੀ ਕਵੀ ਹੈ ਪਰ ਦੇਖਦੇ ਹਾਂ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ देखलेया कलगी दरपिता धन गुरु गोविंद सिंह जी महाराज ਦੇ ਬੋਲਾਂ ਨਾਲ ਸਾਰੇ ਮਹਾਂ ਰਸ ਟਪਕਦੇ ਪੈ ਰਹੇ ਇਸ ਤਰ੍ਹਾਂ ਜਿਵੇਂ ਬਦਲਾਂ ਚੋਂ ਪਾਣੀ ਟਪਕਦਾ ਹੈ بارش ਆਉਂਦੀ ਹੈ ਇਹ ਰਸਾਂ ਦੀ بارش ਹੋ ਰਹੀ ਹੈ ਮੈਂ ਇਹ ਰੋ ਸਰੋਤਿਆਂ ਦੇ ਸਾਹਮਣੇ ਰੱਖ ਰਿਆਂ ਮਹਾਪੁਰਸ਼ ऋषि आਉਂਦੇ ਨੇ ऋषि मुनि आਉਂਦੇ ਨੇ ਜੋ Muni ਹੁੰਦਾ ਹੈ ઋષਿ ਹੁੰਦਾ ਹੈ ਜੋ ઋષਿ ਹੁੰਦਾ ਹੈ Muni ਹੁੰਦਾ ਹੈ ਇਸ ਦੇਸ਼ ਨੇ ਪਤਾ ਨਹੀਂ ਕਿੰਨੇ ઋષਿ Muni ਪੈਦਾ ਕੀ ਥੇ ਸੇਜੇ ਸੇਜੇ ਹਾਲਾਤ ਐਸੇ ਬਣੇ ਵਾਤਾਵਰਣ ਐਸੇ ਬਣੇ ਨੇ ਮਨੁੱਖ ਦਾ ਮਨ ਇਤਨਾ ਉੱਚੀ ਬੋਲਣ ਲੱਗ ਪੇ ਇਤਨਾ ਉੱਚੀ ਬੋਲਣ ਲੱਗ ਪੇ ਹੁਣ ਮੌਨ ਕਿੱਥੇ ਤੇ ઋષਿ ਹੋਣਾ ਕਿੱਥੇ ਸੁਪਨੇ ਦੀਆਂ ਕਿੜਾ ਹੋ ਗਈਆਂ ਮਨੁੱਖ ਦਿਖਾਈ ਦਿੰਦੇ ਨੇ ਹੁਣ Muni ਨਹੀਂ ਮਨੁੱਖ ਦਿਖਾਈ ਦਿੰਦੇ ਨੇ ਹੁਣ Rishi ਨਹੀਂ ਨਹੀਂ ਤੇ ਇੱਕ ਦੌਰ ਸੜੇ ਰੇਸ਼ ਦੇ ਚੋਂ ਐਸਾ ਲੰਘਿਆ ਹੈ Rishi Muni ਹਰ ਘਰ ਵਿੱਚ ਮਿਲ ਜਾਂਦੇ ਸਨ ਹਰ ਸ਼ਹਿਰ ਵਿੱਚ ਮਿਲ ਜਾਂਦੇ ਸਨ ਗਲੀ ਗਲੀ ਮਿਲ ਜਾਂਦੇ ਸਨ Rishi Muni Rishi Muni ਜਿਨ੍ਹਾਂ ਦੇ ਬੋਲ ਕੋਈ ਸੁਣੇ ਤੇ ਦਿਲ ਦਿਮਾਗ ਦੇ ਅੰਦਰ ਜਰਨਾਟ ਉਹ ਅਜਾਇ ਉਹਦੀ ਚੇਤਨਾ ਪਰਮ ਚੇਤਨਾ ਨਾਲ ਜੁੜ ਜਾਏ ਔਰ ਅਨੰਦ ਦੀ ਉਸ ਜਤੇ بارش ਹੋ ਜਾਏ ਇਹ ਵਖ ਵਖ ਪਹਿਲੂ ਧਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਰਸਾਂ ਦੇ ਸੰਬੰਧਿਤ ਮੈਂ ਵਿਆਨ ਕਰਨ ਲੱਗਾ ਜੈਸੇ ਸ਼ਿੰਗਾਰ ਰਸਨਾ ਕਰਣਾ ਰਸਨਾ धन गुरु नानक देव जी महाराज ने यकजा आया। मोरा ने पहला पानियां शुरू कर मोरा ने नचना शुरू कर दिता है मोरा ने गीत गाने शुरू कर दिते ने मोरा ने बोलना शुरू कर दिता है क्यों ਭੈਣੇ ਸਾਵਣ ਆਇਆ ਮੋਰ ਇੰਜ ਤੇ ਨਹੀਂ ਪਹਿਲਾ ਬਾਂਦੇ ਮੋਰ ਐਵੇਂ ਤੇ ਨਹੀਂ ਨੱਚਦੇ ਸਾਵਣ ਦੇ ਬਦਲਾਂ ਨੂੰ ਵੇਖ ਕੇ ਹੀ ਨੱਚਦੇ ਨੇ ਸਾਵਣ ਦੀ ਗਰਜਨ ਦੇ ਨਾਲ ਹੀ ਬੋਲਦੇ ਨੇ ਸਾਵਣ ਦੀ ਬਰਖਾ ਦੇ ਨਾਲ ਹੀ ਨੱਚਦੇ ਨੇ ਜਦ ਕਦੀ ਪਰਮਾਤਮਾ ਦੀ ਮਿਹਰ ਦੇ ਬਦਲ ਉਮੜਦੇ ਨੇ ਕਬੀਰ ਅੰਬਰ ਘਨਹਰ ਛਾਇਆ ਬਰਖ ਬਰੇ ਸਰਤਾਲ ਚਾਤਰ ਕਜਉ ਤਰਸ ਰਹਿ ਕਿਨ ਕੋ ਕਮਨ ਹਵਾਲ ਕਦੀ ਕਦੀ ਹਿਰਦੇ ਦੇ ਆਕਾਸ਼ ਦੇਤੇ ਪ੍ਰਮਾਤਮਾ ਦੀ ਰਹਿਮਤ ਦੇ ਬਦਲ ਉਮੜ ਦੇਣਾ ਉਹ ਬਰਖਾ ਕਰ ਦੇਨੇ ਨਾਮ ਦੀ ਅਗੰਮੇ ਰਸ ਦੀ ਮਨ ਇਨਨ ਨਾ ਛੋਟਦਾ ਹੈ ਜਿਵੇਂ ਮੋਰ ਮਨ ਇਸ ਤਰ੍ਹਾਂ ਪਹਿਲਾਂ ਪਾਣ ਲੱਗ ਪੈਂਦਾ ਹੈ ਜੈਸੇ ਕਿ ਮੌਸਮ ਜ਼ਮੀਨ ਤੇ ਸਾਵਣ ਸਾਲ ਦੇ ਸਾਜ਼ ਆਉਂਦਾ ਹੈ ਜ਼ਿੰਦਗੀ ਤੇ ਕਈ ਵਾਰ ਪੁੱਢੀ ਕਾਂਚੀ ਲੱਗ ਜਾਂਦੀ ਹੈ ਕਦੋਂ ਸਾਵਣ ਆਵੇ ਕਦੋਂ ਸਾਵਣ ਆਵੇ ਕਦੋਂ ਸਾਵਣ ਆਵੇ ਕਈ ਵਾਰ ਤੇ ਜਨਮ ਲੱਗ ਜਾਂਦੇ ਨੇ ਕਈ ਵਾਰ ਤੇ ਅਨੰਤ ਜਨਮਾਂ ਦੀ ਭਟਕਣਾ ਫਿਰ ਕਦੀ ਕਿਸੇ ਖੁਸ਼ਕਿਸਮਤ ਦੀ ਜ਼ਿੰਦਗੀ ਸਾਮਨ ਦੇ ਬੱਦਲ ਉਮੜਦੇ ਨੇ ਤੇ ਉਹਦਾ ਮਨ ਮੋਰ ਪਹਿਲਾ ਪਾਉਂਦਾ ਹੈ ਨੱਚਦਾ ਹੈ ਗੀਤ ਗਾਉਂਦਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਅਵਸਥਾ ਨੂੰ ਇੰਜ ਪਿਆਰ ਨ ਕਰਦੇ ਨੇ ਮੋਰੀ ॠਣ ਝੁਣ ਲਾਇਆ ਭੈਣੇ ਸਾਵਣ ਆਇਆ ਤੇਰੇ ਮੁੰਦ ਕਟਾਰੇ ਜੇਵੜਾ ਤੈਨ ਲੋਭੀ ਲੋਭ ਲੁਬਾਇਆ हे प्रभु प्यार नाल खिचे नाल कशिश नाल जद किसे नु वेखिए ते इंज ਲੱਗਦਾ اے ایدیاں ਅੱਖਾਂ ਨੇ ਜ਼ਖਮੀ ਕਰ ਦਿੱਤਾ اے ਦੇ ਰੂਪ ਨੇ ਤੇ ਬੰਨ ਕੇ ਰਖ ਦਿੱਤਾ ਤੇਰੇ ਮੁੰਦ ਕਟਾਰੇ ਜੇਵੜਾ ਜੇਵੜਾ ਕਹਿੰਦੇ ਨੇ ਰੱਸੀ ਕਟਾਰ ਕਹਿੰਦੇ ਨੇ ਛੋਰੀ ਨੂੰ हे प्रभु ਤੇਰੇ ਨੇਤਰ ਕਟਾਰ ਬਣ ਗਏ ਨੇ ਰਸੀ ਬਣ ਗਏ ਨੇ ਮੈਨੂੰ ਜ਼ਖਮੀ ਕਰ ਦਿੱਤਾ ਹੈ ਮੈਨੂੰ ਘਾਇਲ ਕਰ ਦਿੱਤਾ ਹੈ ਔਰ ਮੈਨੂੰ ਬੰਨ ਕੇ ਰੱਖ ਦਿੱਤਾ ਹੈ ਮੈਂ ਤੇਰੇ ਜੋਗਾ ਹੀ ਰਹ ਗਿਆ ਔਰ ਕਿਸੇ ਜੋਗਾ ਨਹੀਂ ਹੁਣ ਤੇ ਮੈਂ ਮਰੀਜ਼ ਕੇ ਰਹ ਗਿਆ ਹੁਣ ਤੇਰਾ ਹੀ ਵੰਦਨ ਹੈ ਔਰ ਕੋਈ ਵੰਦਨ ਨਹੀਂ ਸੰਸਾਰ ਦੇ ਸਾਰੇ ਬੰਧਨ ਬੰਧਨ ਨੇ ਨਿਰੰਕਾਰ ਦਾ ਬੰਧਨ ਮੋਕਸ਼ ਹੈ ਮੁਕਤੀ ਹੈ ਸਾਰੇ ਬੰਧਨ ਟੁੱਟ ਜਾਂਦੇ ਨੇ ਸਾਰੀਆਂ ਜ਼ੰਜੀਰਾਂ ਟੁੱਟ ਜਾਂਦੀਆਂ ਨੇ ਗਨਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰ ਰਹੇ ਨੇ ਮੋਰੀ ਰੁਣਝੁਣ ਲਾਇਆ ਭੈਣੇ ਸਾਵਣ ਆਇਆ ਤੇਰੇ ਮੁੰਦ ਕਟਾਰੇ ਜੇਵੜਾ ਤੈਨ ਲੋਭੀ ਲੋਭ ਲਵਾਇਆ ਤੇਰੇ ਦਰਸ਼ਨ ਵਿਟੋਂ ਖਨੀਏ ਵਜਾ ਤੇਰੇ ਨਾਮ ਮਿਟੋਂ ਕੁਰਬਾਨੋ ਜਾਂ ਤੋਂ ਤਾਂ ਮੈਂ ਮਾਨ ਕੀਆ ਹੈ ਤੋਦ ਬਿਨ ਕਿਹਾ ਮੇਰਾ ਮਾਣ ਇਹ ਪ੍ਰਮਾਤਮਾ ਮੇਰਾ ਮਾਣ ਤੋਈ ਹੈ ਮੇਰਾ ਤਾਂ ਤੋਈ ਹੈ ਮੇਰੀ ਭਗਤੀ ਤੋਈ ਹੈ ਮੇਰਾ ਖੇੜਾ ਤੋਈ ਹੈ ਮੇਰੀ ਜ਼ਿੰਦਗੀ ਤੋਈ ਹੈ ਜਾਣ ਤੋਂ ਤਾ ਮੈਂ ਮਾਣ ਕੇ ਆ ਹੈ ਤੁਦ ਬਿਨ ਕਿਹਾ ਮੇਰਾ ਮਾਣ ਇਹ ਤੇ ਹੁਣ ਉਸ ਦਾ ਜ਼ਿਕਰ ਜੀਦੀ ਜ਼ਿੰਦਗੀ ਚ ਸ਼ਾਵਣ ਆਇਆ ਹੈ ਪਰ ਜਿਸ ਦੀ ਜ਼ਿੰਦਗੀ ਚ ਹਾਰ ਹੈ ਜਿਸ ਦੀ ਜ਼ਿੰਦਗੀ ਚ ਜੇਟ ਹੈ ਤਪਸ਼ੀ ਤਪਸ਼ੇ ਕਿੱਥੇ ਬਰਖਾ ਕਿੱਥੇ ਬੱਦਲ ਕਿੱਥੇ ਗਰਜਣਾ ਉਸ ਦੀ ਜ਼ਿੰਦਗੀ ਕਿਸ ਤਰ੍ਹਾਂ ਹੈ ਉਹ ਕਿਸ ਤਰ੍ਹਾਂ ਜੀ ਰਿਹਾ ਹੈ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜੋ ਉਸ ਦਾ ਚਿੱਤਰਣ ਕੀਤਾ ਹੈ ਇਸ ਤਰ੍ਹਾਂ ਦੀ ਕਾਵਿ ਸ਼ੈਲੀ ਨੂੰ ਕਹਿੰਦੇ ਨੇ ਕਰਣਾ ਰਸ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਹਿਰਦੇ ਦੇ ਸਾਗਰ ਚ ਇੱਕ ਕਿਸ ਤਰ੍ਹਾਂ ਕਰਣਾ ਰਸ ਪ੍ਰਗਟ ਹੋ ਰਿਹਾ ਹੈ ਆਪ ਸਰਵਨ ਕਰੋ